ਦੇਖੀ ਭਾਰਤ ਵਿੱਚ ਰੂਸ ਦੇ ਰਾਸ਼ਟਰਪਤੀ ਪਹੁੰਚ ਚੁਕੇ ਨੇ ਵਲਾਦੀਮੀਰ ਪੁਤਿਨ ਦਾ ਭਾਰਤ ਦਾ 2 ਦਿਨ ਦਾ ਦੌਰਾ ਸ਼ੁਰੂ ਹੋ ਚੁਕਾ ਹੈ ਤਾਂ ਕੱਲ ਉਹ ਭਾਰਤ ਪਹੁੰਚੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਉਹਨਾਂ ਨੂੰ ਰਿਸੀਵ ਕੀਤਾ ਜਾਂਦਾ ਹੈ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਤਕਰੀਬਨ 25 ਸਮਝੌਤਿਆਂ ਦੇ ਉੱਤੇ ਦੋਹਾਂ ਦੇਸ਼ਾਂ ਦੇ ਵਿਚਾਰੇ ਜੋ ਹਸਤਾਕਰ ਹੋ ਸਕਦੇ ਨੇ ਤਾਂ 25 ਸਮਝੌਤਿਆਂ ਦੇ ਉੱਤੇ ਮੋਹਰ ਲੱਗ ਸਕਦੀ ਹੈ ਪੁਤਿਨ ਨੇ ਕੱਲ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਭਾਰਤ ਦੇ ਕੋਲ ਹੈ ਇਸ ਕਰਕੇ ਭਾਰਤ ਕਾਫੀ ਖੁਸ਼ਕਿਸਮਤ ਹੈ ਔਰ ਭਾਰਤ ਦੇ ਨਾਲ ਇਹ ਸਮਝੌਤੇ ਹੁਣ 25 ਸਮਝੌਤਿਆਂ ਦੇ ਉੱਤੇ ਮੋਹਰ ਲੱਗ ਸਕਦੀ ਹੈ ਔਰ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਭਾਰਤ ਦਾ ਦੌਰਾ ਇਹਨਾਂ ਨੂੰ 2 ਦਿਨ ਕਰਵਾਇਆ ਜਾਵੇਗਾ ਇਸ ਦੌਰਾਨ ਇਹਨਾਂ ਨੂੰ ਸਟੇਟ ਡਿਨਰ ਵੀ ਦਿੱਤਾ ਜਾਵੇਗਾ ਔਰ 25 ਸਮਝੌਤੇ ਜੋ ਰੂਸ ਦੇ ਨਾਲ ਕੀਤੇ ਜਾ ਸਕਦੇ ਨੇ ਇਹਨਾਂ ਦੇ ਵਿੱਚੋਂ 9 ਡਿਫੈਂਸ ਦੇ ਨਾਲ ਜੁੜੇ ਹੋਏ ਸਮਝੌਤੇ ਨੇ ਇਹਨਾਂ ਦੇ ਕੋਲੋਂ ਜੋ ਡਿਫੈਂਸ ਸਿਸਟਮ S400 ਤਾਂ ਉਹ ਉਹਦਾ ਵੀ ਲਿਆ ਜਾ ਸਕਦਾ ਹੈ ਕਿਉਂਕਿ ਇਸ ਤੋਂ ਪਹਿਲਾਂ ਜਦੋਂ ਭਾਰਤ-ਪਾਕ ਦੀ ਜੰਗ ਹੁੰਦੀ ਹੈ ਤਾਂ ਉਸ ਦੇ ਵਿੱਚ S 400 ਭਾਰਤ ਲਈ ਇੱਕ ਸੁਰੱਖਿਆ ਚੱਕਰਵਿਊ ਬਣ ਕੇ ਸਾਬਤ ਹੋਇਆ ਸੀ ਔਰ ਇਸੇ ਦੇ ਚੱਲਦੇ ਹੋਰ ਆਰਡਰ ਜੋ ਦਿੱਤਾ ਜਾ ਸਕਦਾ ਇਸ ਤੋਂ ਇਲਾਵਾ ਹੋਰ ਡਿਫੈਂਸ ਦੇ ਨਾਲ ਰਿਲੇਟਡ ਜਿਹੜੇ ਮੁੱਦੇ ਨੇ ਉਹ ਕੀਤੇ ਜਾ ਸਕਦੇ ਨੇ ਸਮਝੌਤੇ ਕੀਤੇ ਜਾ ਸਕਦੇ ਨੇ ਤਾਂ ਇਹ ਵੱਡੀ ਖਬਰ ਹੈ ਔਰ ਇਹ ਮੁਲਾਕਾਤ ਇਸੇ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਦੇ ਵੱਲੋਂ ਭਾਰਤ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਰਤ ਰੂਸ ਦੇ ਨਾਲ ਜ਼ਿਆਦਾ ਵਪਾਰਕ ਸਮਝੌਤੇ ਨਾ ਕਰੇ ਭਾਰਤ ਅਮਰੀਕਾ ਦੇ ਨਾਲ ਵਪਾਰਕ ਸਮਝੌਤੇ ਕਰੇ ਨਹੀਂ ਤਾਂ ਇਸ ਦਾ ਖਾਮਿਆਜਾ ਭਾਰਤ ਨੂੰ ਭੁਗਤਣਾ ਪਵੇਗਾ ਉੱਥੇ ਹੀ ਵਲਾਦੀਮੀਰ ਪੁਤਿਨ ਖੁਦ ਭਾਰਤ ਆ ਚੁੱਕੇ ਨੇ ਔਰ ਉਹਨਾਂ ਦੇ ਨਾਲ ਭਾਰਤ ਦੇ ਨਾਲ ਵੱਡੀਆਂ ਡੀਲਸ ਅੱਜ ਹੋ ਸਕਦੀਆਂ ਨੇ ਔਰ ਦੱਸ ਜਾਈਏ ਕਿ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਉਹਨਾਂ ਨੂੰ ਖੁਦ ਰਸੀਵ ਕੀਤਾ ਜਾਂਦਾ ਹੈ 에어ਪੋਰਟ ਦੇ ਉੱਤੇ ਉਹਨਾਂ ਨੂੰ ਖੁਦ ਲੈਣ ਪਹੁੰਚਦੇ ਨੇ ਜਦੋਂ ਉਹਨਾਂ ਦਾ ਜੋ ਜਹਾਜ਼ ਲੈਂਡ ਕਰਦਾ ਤਾਂ ਉਹਨਾਂ ਨੂੰ ਖੁਦ ਉਹ ਲੈਂਡ ਪਹੁੰਚਦੇ ਨੇ ਦੱਸ ਦਈਏ ਕਿ ਸੱਤ ਮੰਤਰੀਆਂ ਦੇ ਵਫ਼ਦ ਦੇ ਨਾਲ ਪੁਤਿਨ ਆਏ ਨੇ ਔਰ ਅਹਿਮ ਬੈਠਕਾਂ ਇਹਨਾਂ 2 ਦਿਨਾਂ ਦੇ ਵਿੱਚ ਹੋਣ ਵਾਲੀਆਂ ਨੇ ਇਸ ਤੋਂ ਪਹਿਲਾਂ ਇੱਕ ਬੰਦ ਕਮਰਾ ਮੀਟਿੰਗ ਹੋਵੇਗੀ ਸਭ ਤੋਂ ਪਹਿਲਾਂ ਔਰ ਦੱਸ ਦਈਏ ਕਿ ਇਸ ਦੌਰੇ ਦੌਰਾਨ ਪੁਤਿਨ ਅੱਜ ਰਾਸ਼ਟਰਪਤੀ ਭਵਨ ਦੇ ਵਿੱਚ ਉਹਨਾਂ ਦਾ ਰਾਸ਼ਟ ਰਾਜਪਦਰੀ ਸਵਾਗਤ ਕੀਤਾ ਜਾਵੇਗਾ ਇਸ ਤੋਂ ਬਾਅਦ ਉਹ ਰਾਜ ਘਾਟ ਤੇ ਜਾ ਕੇ ਮਹਾ ਮਗਾਦੀ ਨੇ ਸ਼ਰਧਾਂਜਲੀ ਦੇਣਗੇ 11 ਵਜੇ ਦੇ ਕਰੀਬ ਹైదరాబాద్ ਬਾਦ ਹਾਊਸ ਦੇ ਵਿੱਚ ਭਾਰਤ ਰੂਸ ਦੀ ਸਾਲਾਨਾ ਸਮਿਟ ਹੋਵੇਗੀ ਜਿਸ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪੁਤਿਨ ਸ਼ਾਮਲ ਹੋਣਗੇ ਇਸ ਤੋਂ ਬਾਅਦ ਸ਼ਾਮ ਨੂੰ ਬਿਜ਼ਨਸ ਫੋਰਮ ਦੇ ਨਾਲ ਇਹ ਦੋਵੇਂ ਲੀਡਰ ਬਿਜ਼ਨਸ ਫੋਰਮ ਨੂੰ ਸੰਬੋਧਨ ਕਰਨਗੇ ਔਰ ਰਾਤ ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਪੁਤਿਨ ਦੇ ਸਮਾਨ ਦੇ ਵਿੱਚ ਸਟੇਟ ਡਿਨਰ ਦੇਵੇਗੀ ਤਾਂ ਇਹ ਪੂਰਾ ਇਹਨਾਂ ਦਾ ਪ੍ਰੋਗਰਾਮ ਅੱਜ ਦਾ ਜਿਹੜਾ ਸ਼ਡਿਊਲ ਹੈ ਉਹ ਹੈ ਔਰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਉਹਨਾਂ ਨੂੰ ਰਿਸੀਵ ਕਰਨ ਪਹੁੰਚਦੇ ਨੇ ਦੋਵੇਂ ਲੀਡਰ ਇੱਕ ਦੂਸਰੇ ਨਾਲ ਘੁੱਟ ਕੇ ਜੱਫੀ ਪਾਉਂਦੇ ਨੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਦੀ ਗੱਡੀ ਦੇ ਵਿੱਚ ਹੀ ਪੁਤਿਨ ਸਵਾਰ ਹੁੰਦੇ ਨੇ ਦੱਸ ਦਈਏ ਕਿ ਇਹ ਜਿਹੜੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿਉਂਕਿ ਭਾਰਤ ਦੀ ਗੱਡੀ ਦੇ ਵਿੱਚ ਸਵਾਰ ਹੋ ਕੇ ਪੁਤਿਨ ਉਹ ਤੋਂ 에어ਪੋਰਟ ਤੋਂ ਪ੍ਰਧਾਨ ਮੰਤਰੀ ਰਿਹਾਏਸ਼ੀ ਤੱਕ ਪਹੁੰਚਦੇ ਨੇ ਤਾਂ ਵੱਡਾ ਮੈਸੇਜ ਇਸ ਦੇ ਵਿੱਚ ਵੀ ਛੁਪਿਆ ਹੋਇਆ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਭਾਰਤ ਦੀਆਂ ਚੀਜ਼ਾਂ ਨੇ ਉਸ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਰਤ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਜੇਕਰ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਗੱਲ ਕਰੀਏ ਤਾਂ ਇੱਕ ਇਸ ਤਰੀਕੇ ਦੇ ਲੀਡਰ ਨੇ ਜਿਹੜਾਂ ਦਾ ਸੁਰੱਖਿਆ ਚਾਕ ਚੌਬੰਦ ਹੁੰਦੀ ਹੈ ਜਿਨ੍ਹਾਂ ਦੀ ਸੁਰੱਖਿਆ ਦੇ ਵਿੱਚ ਕੋਈ ਕੁਤਾਹੀ ਉਥੋਂ ਦੇ ਜੋ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਨਹੀਂ ਛੱਡੀ ਜਾਂਦੀ ਪੁਤਿਨ ਜਿੱਥੇ ਵੀ ਜਾਂਦੇ ਨੇ ਤਾਂ ਆਪਣਾ ਆਪਣੀ ਗੱਡੀ ਦੇ ਵਿੱਚ ਹੀ ਸਫ਼ਰ ਕਰਦੇ ਨੇ ਇੱਥੋਂ ਤੱਕ ਕਿ ਅਸੀਂ ਅਮਰੀਕਾ ਦੇ ਵਿੱਚ ਵੀ ਦੇਖਿਆ ਕਿ ਅਮਰੀਕਾ ਜਾਂਦੇ ਨੇ ਪਰ ਸਫ਼ਰ ਆਪਣੀ ਗੱਡੀ ਦੇ ਵਿੱਚ ਕਰਦੇ ਨੇ ਪਰ ਇੱਥੇ ਪ੍ਰੋਟੋਕਾਲ ਉਹਨਾਂ ਦੇ ਵੱਲੋਂ ਤੋੜਿਆ ਗਿਆ ਔਰ ਆਪਣੀ ਗੱਡੀ ਛੱਡ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਾਰ ਦੇ ਵਿੱਚ ਸਵਾਰ ਹੋ ਜਾਂਦੇ ਨੇ ਉਸ ਤੋਂ ਬਾਅਦ ਲੋਕ ਕਲਿਆਣ ਮਾਰਗ ਦੇ ਰਾਹੀ ਪ੍ਰਧਾਨ ਮੰਤਰੀ ਰਿਹਾਇਸ਼ ਤੱਕ ਪਹੁੰਚਦੇ ਨੇ ਔਰ ਉੱਥੇ ਪ੍ਰਧਾਨ ਮੰਤਰੀ ਰਿਹਾਇਸ਼ ਉਤੇ ਦੋਹਾਂ ਨੇਤਾਵਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਦੋਵੇਂ ਨੇਤਾ ਇੱਕ ਦੂਸਰੇ ਨਾਲ ਹੱਸ ਕੇ ਗਲੇ ਮਿਲਦੇ ਹੋਏ ਨਜ਼ਰ ਆਉਂਦੇ ਨੇ ਔਰ ਇਸ ਤੋਂ ਪਹਿਲਾਂ ਛੋਟਾ ਐਸਯੂਵੀ ਦੇ ਵਿੱਚ ਇਹਨਾਂ ਦੇ ਵੱਲੋਂ ਇਕੱਠੇ ਸਫ਼ਰ ਕੀਤਾ ਗਿਆ ਉਹ ਤਸਵੀਰ ਵੀ ਇਹਨਾਂ ਦੇ ਵੱਲੋਂ ਸ਼ੇਅਰ ਕੀਤੀ ਜਾਂਦੀ ਹੈ 에어ਪੋਰਟ ਤੋਂ ਪੀਐਮ ਰਿਹੈਸ਼ ਦੇ ਨਿਕਲਦੇ ਸਮੇਂ ਰਾਸ਼ਟਰਪਤੀ ਪੁਤਿਨ ਅਤੇ ਪ੍ਰਧਾਨ ਮੰਤਰੀ ਮੋਦੀ ਕਾਰ ਦੇ ਵਿੱਚ ਗੱਲਬਾਤ ਕਰਦੇ ਹੋਏ ਨਜ਼ਰ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਹੱਸਦੇ ਹੋਏ ਮੁਸਕਰਾਉਂਦੇ ਹੋਏ ਇੱਕ ਤਸਵੀਰ ਵੀ ਸਾਂਝੀ ਕੀਤੀ ਜਾਂਦੀ ਤੇ ਤਸਵੀਰਾਂ ਕਾਫੀ ਵੱਡੇ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਰਤ ਆਤਮ ਨਿਰਵਰ ਹੈ ਭਾਰਤ ਆਪਣੇ ਦਮ ਖਾਮਤੇ ਕਰੇਗਾ ਜੋ ਕਰੇਗਾ اور ਡੀਲ ਸਮਝੌਤੇ ਜਿਹੜੇ ਕੀਤੇ ਜਾਣਗੇ ਉਹ ਕਿਸੇ ਦੇ ਦਬਾਅ ਦੇ ਵਿੱਚ ਨਹੀਂ ਕੀਤੇ ਜਾਣਗੇ ਇਹ ਸਮਝੌਤੇ ਭਾਰਤ ਆਪਣੇ ਜੋ ਸਹੂਲियत ਹੈ ਉਸ ਨੂੰ ਦੇਖ ਕੇ करेगा ਤਾਂ ਵੱਡੇ ਸਮਝੌਤੇ ਦੁਨੀਆ ਨੂੰ ਜੋ ਸੰਦੇਸ਼ ਆ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸੇ ਸਮੇਂ ਦੇ ਵਿੱਚ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ ਜਦੋਂ ਅਮਰੀਕੀ ਰਾਸ਼ਟਰਪਤੀ 트ੰਪ ਦੇ ਵੱਲੋਂ ਲਗਾਤਾਰ ਟੈਰਿਫ ਵਧਾਉਣ ਦੀ ਗੱਲ ਕਹਿ ਕੇ ਦਬਾਅ ਪਾਇਆ ਜਾ ਰਿਹਾ ਹੈ ਭਾਰਤ ਦੇ ਉੱਤੇ ਇਥੋਂ ਤੱਕ ਕਿਆ ਜਾ ਰਿਹਾ ਕਿ ਤੁਸੀਂ ਤੇਲ ਖਰੀਦ ਰੂਸ ਦੇ ਕੋਲੋਂ ਨਾ ਕਰੋ ਔਰ ਇਸ ਬਾਰੇ ਜਦੋਂ ਕੱਲ ਵਲਾਦੀਮੀਰ ਪੁਤਿਨ ਨੂੰ ਪੁੱਛਿਆ ਗਿਆ ਕਿ ਇਸ ਤਰੀਕੇ ਦੇ ਨਾਲ ਭਾਰਤ ਦੇ ਉੱਤੇ ਅਮਰੀਕਾ ਦੇ ਵੱਲੋਂ ਦਬਾਅ ਪਾਇਆ ਜਾ ਰਿਹਾ ਤਾਂ ਉਹਨਾਂ ਕਿਹਾ ਕਿ ਇਹ ਕੋਈ ਗੱਲ ਨਹੀਂ ਹੈ ਇਸ ਤਰੀਕੇ ਦੇ ਕਦੇ ਵੀ ਹੋ ਨਹੀਂ ਸਕਦਾ ਕਿਉਂਕਿ ਭਾਰਤ ਇੱਕ ਉੱਭਰਦੀ ਹੋਈ ਅਰਥ ਵਿਵਸਥਾ ਹੈ ਇੱਕ ਮਜ਼ਬੂਤ ਅਰਥ ਵਿਵਸਥਾ ਹੈ ਭਾਰਤ ਆਤਮ ਨਿਰਭਰ ਦੇਸ਼ ਹੈ ਔਰ ਉਹ ਆਪਣੇ ਫੈਸਲੇ ਕਿਸੇ ਦਬਾਅ ਵਿੱਚ ਨਹੀਂ ਲੈਂਦਾ ਉਹ ਆਪਣੀ ਅਰਥ ਵਿਵਸਥਾ ਦੇ ਹਿਸਾਬ ਦੇ ਨਾਲ ਆਪਣੇ ਫੈਸਲੇ ਲੈਂਦਾ ਹੈ ਤਾਂ ਇਹ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਬੋਲ ਸੀ ਭਾਰਤ ਲਈ ਔਰ ਉਹਨਾਂ ਇੱਥੋਂ ਤੱਕ ਕਿਹਾ ਕਿ ਭਾਰਤ ਕਾਫੀ ਖੁਸ਼ਕਿਸਮਤ ਹੈ ਕਿ ਉਹਨਾਂ ਦੇ ਕੋਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਾਂ ਡਿਫੈਂਸ ਨੂੰ ਲੈ ਕੇ ਨੌ ਸਮਝੌਤੇ ਭਾਰਤ ਅਤੇ ਰੂਸ ਦੇ ਵਿਚਾਲੇ ਹੋ ਸਕਦੇ ਨੇ ਭਾਰਤ ਰੂਸ ਦੇ ਕੋਲ S400 ਮਿਸਾਈਲ ডিফেন্স ਸਿਸਟਮ ਦੇ 5 ਹੋਰ ਸੈਟ ਖਰੀਦ ਸਕਦਾ ਹੈ ਔਰ ਨਵਾਂ ਫਾਈਟਰ ਜੈਟ SU 57 ਦੇ 2 ਤੋਂ 3 ਜਿਹੜੇ ਸਕੁਐਡਨ ਭਾਰਤ ਉਹ ਵੀ ਲੈ ਸਕਦਾ ਹੈ ਇਸ ਤੋਂ ਇਲਾਵਾ ਸ਼ਾਰਟ ਰੇਂਜ ਦੇ ਪੈਂਸਰ 에ਅਰ ডিফেন্স ਸਿਸਟਮ ਦੀ ਡੀਲ ਵੀ ਡਨ ਹੋ ਸਕਦੀ ਹੈ ਭਾਰਤ ਤੋਂ ਵੋਰੋਨੇਜ਼ ਰਡਾਰ ਸਿਸਟਮ ਦੇ ਉੱਤੇ ਵੀ ਡੀਲ ਕੀਤੀ ਜਾ ਸਕਦੀ ਹੈ ਭਾਰਤ ਤੇ ਰੂਸ ਦੀ ਨੇਵੀ ਅਤੇ ਜ਼ਿਆਦਾ ਸਮੁੰਦਰੀ ਅਭਿਆਸ ਕਰਨ ਲਈ ਸਹਿਮਤ ਹੋ ਸਕਦੀ ਹੈ ਕਿ ਇਕੱਠੇ ਹੋ ਕੇ ਹੋਰ ਜ਼ਿਆਦਾ ਅਭਿਆਸ ਕਰਨ ਅਤੇ ਨੇਵੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਦੀ ਜੋ ਪਹਿਲ ਕਦਮੀ ਇੱਥੇ ਹੋ ਸਕਦੀ ਹੈ ਤਾਂ ਰੂਸ ਦਾ ਭਾਰਤ ਦਾ ਵਿੱਚ ਰੁਪਏ ਕਾੜ ਤੇ ਭਾਰਤ ਦੇ ਵਿੱਚ ਰੂਸ ਦਾ ਮੀਰ ਕਾਰਡ ਦੇ ट्रांजੈਕਸ਼ਨ ਦੇ ਉੱਤੇ ਵੀ ਚਰਚਾ ਹੋ ਸਕਦੀ ਹੈ ਦੋਵੇਂ ਕਾਰਡ ਇੱਕ ਦੂਸਰੇ ਦੇ ਦੇਸ਼ਾਂ ਦੇ ਵਿੱਚ ਮਾਨਤਾ ਉਹਨਾਂ ਨੂੰ ਮਿਲ ਸਕਦੀ ਹੈ ਭਾਰਤ ਦਾ ਯੂਪੀਆਈ ਅਤੇ ਰੂਸ ਦਾ ਪੇਮੈਂਟ ਸਿਸਟਮ ਆਪਸ ਦੇ ਨਾਲ ਇਹ ਵੀ ਜੁੜ ਸਕਦਾ ਹੈ ਜਿਸ ਨਾਲ ਰੂਸ ਤੋਂ ਪੈਸੇ ਭਾਰਤ ਭੇਜਣਾ ਔਰ ਭਾਰਤ ਤੋਂ ਰੂਸ ਪੈਸੇ ਭੇਜਣਾ ਇਹ ਵੀ ਆਸਾਨ ਹੋ ਸਕਦਾ ਹੈ ਔਰ ਭਾਰਤੀ ਵਰਕਰ ਆਸਾਨੀ ਨਾਲ ਰੂਸ ਜਾ ਕੇ ਨੌਕਰੀ ਕਰ ਸਕਦੇ ਨੇ ਔਰ ਇਸ ਦੇ ਲਈ ਵੀ ਕੋਈ ਨਵਾਂ ਸਮਝੌਤਾ ਹੋ ਸਕਦਾ ਹੈ ਤਾਂ ਇਹ ਵੱਡੀ ਸਮਝੌਤੇ ਜਿਹੜੇ ਇੱਥੇ ਹੋ ਸਕਦੇ ਨੇ ਇਸ ਤੋਂ ਇਲਾਵਾ ਸਪੈਸ਼ਲ ਸਟ੍ਰੈਟੈਜਿਕ ਪਾਰਟਨਰਸ਼ਿਪ ਕੀਤੀ ਜਾ ਸਕਦੀ ਹੈ ਦੋਹਾਂ ਦੇਸ਼ਾਂ ਦੇ ਵਿੱਚ ਭਾਰਤ ਤੇ ਦੂਸਰੇ ਵਿੱਚ ਸਪੈਸ਼ਲ ਐਂਡ ਪ੍ਰਿਵੀਲੇਜਡ ਸਟ੍ਰੈਟੈਜਿਕ ਪਾਰਟਨਰਸ਼ਿਪ ਸਾਂਝੇਦਾਰੀ ਹੋ ਸਕਦੀ ਹੈ ਦੋਵੇਂ ਦੇਸ਼ ਲੰਬੇ ਸਮੇਂ ਤੱਕ ਇੱਕ ਦੂਸਰੇ ਦੇ ਨਾਲ ਹਥਿਆਰ ਤਕਨੀਕਤ ਰੱਖਿਆ ਸਹਿਯੋਗ ਕਰਦੇ ਆਏ ਨੇ ਔਰ ਇਸ ਨੂੰ ਹੋਰ ਅੱਗੇ ਵਧਾਇਆ ਜਾ ਸਕਦਾ ਹੈ ਤਾਂ ਇਹ ਵੱਡੇ ਸਮਝੌਤੇ ਹੋ ਸਕਦੇ ਨੇ ਭਾਰਤੀ ਏਅਰ ਫੋਰਸ ਵਿੱਚ ਇਸ ਸਮੇਂ ਫਾਈਟਰ ਜੈਟਸ ਦੀ ਕਮੀ ਚੱਲ ਰਹੀ ਹੈ ਔਰ ਇਸ ਦੇ ਚੱਲਦੇ 200 ਤੋਂ ਜ਼ਿਆਦਾ ਜਿਹੜੇ ਰੂਸੀ ਫਾਈਟਰ ਜੈਟ ਜਿਹੜੇ ਕਿ ਪਹਿਲਾਂ ਹੀ ਭਾਰਤ ਕੋਲ ਨੇ ਔਰ ਨਵੀਂ ਜਿਹੜੀ ਨੈ ਜਨਰੇਸ਼ਨ ਦੇ ਫਾਈਟਰ ਜੈਟ ਨੇ ਤਾਂ ਉਹ ਵੀ ਖਰੀਦੇ ਜਾ ਸਕਦੇ ਨੇ SU-57 ਦੀ ਗੱਲ ਹੋ ਰਹੀ ਹੈ ਕਿ ਲੰਬੀ ਦੂਰੀ ਤੱਕ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਨੇ ਤਾਂ ਇਹ ਵੀ ਭਾਰਤ ਲੈ ਸਕਦੀ ਹੈ ਨਾ ਜਿਸ ਨਾਲ ਭਾਰਤ ਦੀ ਤਾਕਤ ਵੱਧ ਸਕਦੀ ਹੈ ਤਾਂ तकरीबन ਭਾਰਤ ਤੇ ਰੂਸ ਵਿਚਾਲੇ 100 ਅਰਬ ਡਾਲਰ ਦਾ ਜਿਹੜਾ ਟ੍ਰੇਡ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਸਮਿਟ ਦੇ ਵਿੱਚ ਅੱਜ ਹਿੱਸਾ ਲਿਆ ਜਾਵੇਗਾ ਔਰ ਭਾਰਤ ਤੇ ਦੂਸਰੇ ਵਿਚਕਾਰ ਸਾਲਾਨਾ ਜਿਹੜੀ ਬੈਠਕ ਹੋਣ ਵਾਲੀ ਹੈ ਉਹ ਹੋਵੇਗੀ ਤਾਂ ਦੋਹਾਂ ਦੇਸ਼ਾਂ ਦੇ ਵਿਚਾਲੇ 100 ਅਰਬ ਤੱਕ ਜਿਹੜਾ ਵਪਾਰ ਹੈ ਉਹ ਪਹੁੰਚਾਉਣ ਦੇ ਉੱਤੇ ਗੱਲਬਾਤ ਹੋਵੇਗੀ ਇਸ ਦੇ ਇਲਾਵਾ એનર્ਜੀ, ਇਨਵੈਸਟਮੈਂਟ, ਤਕਨੀਕ ਤੇ ਇੰਡਸਟਰੀ ਇਹਨਾਂ ਸੈਕਟਰਾਂ ਦੇ ਵਿੱਚ ਸਾਂਝੇਦਾਰੀ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ ਤਾਂ ਇਹ ਭਾਰਤ ਦੇ ਨਾਲ ਵੱਡੇ ਸਮਝੌਤੇ ਅੱਜ ਹੋ ਸਕਦੇ ਨੇ ਭਾਰਤੀ ਭਾਰਤ ਦੇ ਵਿੱਚ ਜੋ ਰੂਸ ਦੇ ਰਾਸ਼ਟਰਪਤੀ ਵਿਲਾਦੀਮੀਰ ਪੁਤਿਨ ਪਹੁੰਚ ਚੁੱਕੇ ਨੇ ਪੂਰੇ ਦੁਨੀਆ ਦੀਆਂ ਨਜ਼ਰਾਂ ਇਸ ਮੁਲਾਕਾਤ ਦੇ ਉੱਤੇ ਟਿਕੀਆਂ ਹੋਈਆਂ ਨੇ ਅੱਜ ਜੋ ਸਮਝੌਤੇ ਹੋਣਗੇ ਇਹਦੇ ਉੱਤੇ ਪੂਰੇ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਟਿਕੀਆਂ ਹੋਈਆਂ ਨੇ ਇੱਥੋਂ ਤੱਕ ਕਿ ਅਮਰੀਕਾ ਦੀਆਂ ਨਜ਼ਰਾਂ ਭਾਰਤ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਕਿਸ ਤਰੀਕੇ ਦੇ ਸਮਝੌਤੇ ਕੀਤੇ ਜਾਂਦੇ ਨੇ ਭਾਰਤ ਦੇ ਵੱਲੋਂ ਰੂਸ ਦੇ ਨਾਲ ਉੱਥੇ ਦੂਸਰੇ ਪਾਸੇ ਯੂਕਰੇਨ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿਉਂਕਿ ਯੂਕਰੇਨ ਨੂੰ ਲੈ ਕੇ ਹੀ ਅਮਰੀਕਾ ਦੇ ਵੱਲੋਂ ਭਾਰਤ ਨੂੰ ਟਾਰਗੇਟ ਕੀਤਾ ਜਾਂਦਾ ਹੈ ਕਿ ਰੂਸ ਨਾਲ ਇਹ ਸਮਝੌਤੇ ਕਰਦਾ ਹੈ ਰੂਸ ਨਾਲ ਕਰ ਰਿਹਾ ਹੈ ਜਦੋਂ ਕਿ ਰੂਸ ਯੂਕਰੇਨ ਦੇ ਉੱਤੇ ਹਮਲੇ ਕਰ ਰਿਹਾ ਹੈ ਤਾਂ ਇਸ ਦੇ ਅਜੇ ਵਿੱਚ ਇਸ ਤਰੀਕੇ ਦਾ ਜੋ ਕੋਈ ਸਮਝੌਤਾ ਨਹੀਂ ਕੀਤਾ ਜਾਣਾ ਚਾਹੀਦਾ ਪਰ ਇਹਦੇ ਵਿੱਚ ਜਦੋਂ ਰੂਸ ਦੇ ਰਾਸ਼ਟਰਪਤੀ ਹੀ ਭਾਰਤ ਆ ਗਏ ਨੇ ਤਾਂ ਭਾਰਤ ਆ ਕੇ ਇਹਨਾਂ ਦੇ ਵਿੱਚ ਕਈ ਸਮਝੌਤਿਆਂ ਦੇ ਉੱਤੇ ਮੋਹ ਲੱਗ ਸਕਦੀ ਹੈ ਦੋ ਪੱਖੀ ਕਿਉਂਕਿ ਦੇਸ਼ਾਂ ਦੇ ਵਿੱਚ ਦੋ ਪੱਖੀ ਸਮਝੌਤੇ ਹੁੰਦੇ ਨੇ ਦੋ ਪੱਖੀ ਇਹਨਾਂ ਦੇ ਰਿਸ਼ਤੇ ਹੁੰਦੇ ਨੇ ਤਾਂ ਇਹ ਦੋ ਪੱਖੀ ਰਿਸ਼ਤੇ ਹੋਰ ਕਿੰਨੇ ਮਜ਼ਬੂਤ ਹੁੰਦੇ ਨੇ ਔਰ ਹੋਰ ਜਿਹੜੇ ਅਮਰੀਕਾ ਵਰਗੇ ਦੇਸ਼ ਨੇ ਜਾਂ ਹੋਰ ਯੂਕਰੇਨ ਵਰਗੇ ਦੇਸ਼ ਨੇ ਜਾਂ ਯੂਰਪੀ ਜਿਹੜਾ ਅੰਗੇ ਤਾਂ ਉਹਨੂੰ ਇਹ ਜਿਹੜੀ ਮੁਲਾਕਾਤ ਹੈ ਉਹ ਕਿਸ ਤਰੀਕੇ ਨਾਲ ਉਹ ਇਸ ਨੂੰ ਲੈਂਦੀ ਹੈ ਕਿਉਂਕਿ ਯੂਰਪ ਨੂੰ ਲੈ ਕੇ ਵੀ ਪੁਤਿਨ ਦੇ ਵੱਲੋਂ ਕੱਲ ਕਿਹਾ ਗਿਆ ਸੀ ਕਿ ਜੇਕਰ ਯੂਰਪ ਰੂਸ ਦੇ ਨਾਲ ਲੜਾਈ ਕਰਨਾ ਚਾਹੁੰਦਾ ਹੈ ਤਾਂ ਰੂਸ ਪੂਰੀ ਤਰੀਕੇ ਨਾਲ ਤਿਆਰ ਹੈ ਤਾਂ ਕਿਸ ਤਰੀਕੇ ਦੀ ਜੰਗ ਛੇੜ ਸਕਦੀ ਹੈ ਕਿਸ ਤਰੀਕੇ ਦੇ ਸਮਝੌਤੇ ਹੋ ਸਕਦੇ ਨੇ ਤਾਂ ਪੂਰੀ ਦੁਨੀਆ ਦੀਆਂ ਨਜ਼ਰਾਂ ਇਸ ਮੁਲਾਕਾਤ ਦੇ ਉੱਤੇ ਟਿਕੀਆਂ ਹੋਈਆਂ